ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜਿਹੜੇ ਪ੍ਰਧਾਨ ਨੇ ਜੋਗਿੰਦਰ ਸਿੰਘ ਉਗਰਾਹਾਂ, ਉਹਨਾਂ ਦੇ ਸੰਬੰਧ ਦੇ ਵਿੱਚ ਲੱਖੇ ਸਿਧਾਣੇ ਦੀ ਮੈਂ ਵੀਡੀਓ ਸੁਣ ਰਿਹਾ ਸੀ। ਉਹ ਕਹਿ ਰਹੇ ਸੀ ਕਿ ਜਿਹੜਾ ਸਰਜੀਤ ਪ੍ਰੋਫੈਸਰ ਹੈ ਕੋਈ ਯੂਨੀਵਰਸਿਟੀ ਦਾ, ਜਿਹਦਾ ਕਰਕੇ ਪਿੰਡ ਚੌਕੇ ਦੀ ਨੌਜਵਾਨ ਲੜਕੀ ਨੇ ਖੁਦਕੁਸ਼ੀ ਕਰ ਲਈ ਸੀ, ਤੇ ਉਹ ਖੁਦਕੁਸ਼ੀ ਦਾ ਜਿਹੜਾ ਦੋਸ਼ ਸੀ ਪਰਿਵਾਰ ਦੇ ਵੱਲੋਂ, ਜਿਹੜੇ ਇਲਜ਼ਾਮ ਸੀ, ਉਹ ਚੌਕੇ ਦੇ ਉਹ ਪਰਿਵਾਰ ਵੱਲੋਂ, ਪਿਛਲੇ ਸਾਲ ਦੀ ਉਹ ਲਗਭਗ ਗੱਲ ਹੈ, ਉਦੋਂ ਪ੍ਰੋਫੈਸਰ ਸਰਜੀਤ ਦੇ ਉੱਤੇ ਦੋਸ਼ ਲੱਗੇ ਸੀ। ਨਾ ਕਿ ਉਹ ਇਕੱਲੇ ਪਰਿਵਾਰ ਦੇ ਵੱਲੋਂ, ਸਗੋਂ ਯੂਨੀਵਰਸਿਟੀ ਦੇ ਹੋਰ ਵੀ ਵਿਦਿਆਰਥੀਆਂ ਨੇ ਪ੍ਰੋਫੈਸਰ ਸਰਜੀਤ ਦੇ ਖਿਲਾਫ ਰੋਸ ਮਾਰਚ ਕੀਤਾ ਸੀ। ਯੂਨੀਵਰਸਿਟੀ ਦੇ ਵਿੱਚ ਵੀ ਉਹਦੀ ਕੁੱਟਮਾਰ ਤੱਕ ਦੀ ਜਿਹੜੀ ਨੌਬਤ ਹੈ ਉਹ ਆ ਗਈ ਸੀ। ਭੜਕੇ ਹੋਏ ਵਿਦਿਆਰਥੀਆਂ ਨੇ, ਕਿਉਂਕਿ ਜਦੋਂ ਉਹਨਾਂ ਦੇ ਸਾਥੀ ਦੀ ਜਾਨ ਚਲੀ ਗਈ, ਉਹ ਪ੍ਰੋਫੈਸਰ ਸਰਜੀਤ ਨੂੰ ਚਿੰਬੜ ਵੀ ਗਏ ਸੀ। ਤੇ ਦੋਸਤੋ, ਉਸ ਤੋਂ ਬਾਅਦ ਕਹਿੰਦੇ ਕੋਈ ਜਾਂਚ ਕਮੇਟੀ ਬਣੀ ਸੀ, ਡਾਕਟਰ ਹਰਸ਼ਿੰਦਰ ਕੌਰ, ਜਿਹੜੀ ਪੰਥਕ ਪਰਿਵਾਰ ਵਿੱਚੋਂ ਹੈ ਲੜਕੀ, ਤੇ ਬੜੇ ਕਮਾਲ ਦੇ ਉਹਦੇ ਭਾਸ਼ਣ YouTube ਤੇ ਪਏ ਆ। ਦੋਸਤੋ, ਜਿਹੜੀ ਉਹਨੇ ਰਿਪੋਰਟ ਪੇਸ਼ ਕੀਤੀ ਸੀ, ਉਹਦੇ ਚੋਂ ਲੱਖਾ ਸਿਧਾਣਾ ਕੁਝ ਪੜ੍ਹ ਕੇ ਸੁਣਾ ਰਿਹਾ ਸੀ। ਜੇਕਰ ਉਹ ਲੱਖੇ ਸਿਧਾਣੇ ਦੇ ਕਹਿਣ ਮੁਤਾਬਕ ਜਾਂ ਇਸ ਤਰ੍ਹਾਂ ਦੀ ਰਿਪੋਰਟ ਆਈ ਸੀ, ਫਿਰ ਉਸ ਪ੍ਰੋਫੈਸਰ ਨੂੰ ਕਿਉਂ ਨਹੀਂ ਨੌਕਰੀ ਤੋਂ ਡਿਸਮਿਸ ਕੀਤਾ ਗਿਆ? ਜਿਹੜਾ ਬੱਚਿਆਂ ਨੂੰ, ਧੀਆਂ ਨੂੰ, ਨੌਜਵਾਨ ਨੂੰ ਇੰਨੇ ਘਟੀਆ ਸ਼ਬਦ ਬੋਲਦਾ ਹੋਵੇ, ਜਿਹੜੇ ਔਰਤਾਂ ਨੂੰ ਨਹੀਂ ਬੋਲਣੇ ਚਾਹੀਦੇ। ਇਹ ਸ਼ਬਦ ਇੱਕ ਮਰਦ ਨੇ ਬੋਲੇ ਹੋਣ, ਉਹ ਵੀ ਪੜ੍ਹਨ ਵਾਲੀਆਂ ਨੌਜਵਾਨ ਕੁੜੀਆਂ ਨੂੰ, ਤੇ ਬਹੁਤ ਮੰਦਭਾਗਾ। ਕਹਿੰਦੇ ਜਥੇਬੰਦੀਆਂ ਵਾਲਿਆਂ ਨੇ, ਖਾਸ ਕਰਕੇ ਜੋਗਿੰਦਰ ਸਿੰਘ ਉਗਰਾਹਾਂ, ਜਿਹੜਾ ਇੱਕ ਵੱਡੀ ਜਥੇਬੰਦੀ ਦੀ ਕਮਾਂਡ ਕਰਦਾ ਹੈ, ਪੰਜਾਬ ਦੇ ਪਿੰਡਾਂ ਦੇ ਵਿੱਚੋਂ ਲੋਕਾਂ ਦੀ ਬੜੀ ਭਾਵਨਾ ਇਹ ਜਥੇਬੰਦੀ ਨਾਲ ਜੁੜੀ ਹੋਈ ਹੈ ਕਿ ਜਥੇਬੰਦੀ ਚੰਗੀ ਹੈ, ਇਮਾਨਦਾਰ ਹੈ, ਵਧੀਆ ਕੰਮ ਕਰਦੀ ਹੈ।
ਪਰ ਦੋਸਤੋ, ਜਿਹੜੀ ਇਹਨਾਂ ਦੀ ਵਿਚਾਰਧਾਰਾ ਹੈ ਨਾ, ਇਹ ਤੇ ਮੈਨੂੰ ਵੀ ਪਹਿਲਾਂ ਥੋੜਾ ਥੋੜਾ ਸ਼ੱਕ ਸੀ, ਪਰ ਜਿਵੇਂ ਜਿਵੇਂ ਉਗਰਾਹਾਂ ਸਾਹਿਬ ਦੀਆਂ ਗੱਲਾਂ ਬਾਤਾਂ, ਉਹਦੇ ਲੈਕਚਰ, ਉਹਦੀ ਬੋਲਚਾਲ ਦੇ ਵਿੱਚੋਂ ਸਿੱਖ ਨੌਜਵਾਨਾਂ ਦੇ ਖਿਲਾਫ ਉਹਦੇ ਅੰਦਰ ਭਰੀ ਹੋਈ ਜ਼ਹਿਰ ਜਿਵੇਂ ਜਿਵੇਂ ਬਾਹਰ ਆਉਂਦੀ ਗਈ ਤੇ ਮੇਰਾ ਵੀ ਜਿਹੜਾ ਮੋਹ ਹੈ ਉਸ ਬੰਦੇ ਤੋਂ ਜ਼ਰੂਰ ਭੰਗ ਹੋਇਆ। ਪਰ ਜਿੰਨਾ ਕੁ ਸਰਦਾ ਹੈ, ਭਾਵੇਂ ਵਾਹੀ ਨਹੀਂ ਕਰਦੇ, ਜ਼ਮੀਨ ਠੇਕੇ ਤੇ ਦਿੰਨੇ ਆ, ਪਰ ਫਿਰ ਵੀ ਉਗਰਾਹੀ ਜਦੋਂ ਵੀ ਉਹ ਉਗਰਾਹੀ ਕਰਦੇ ਐ, ਦੇ ਕੇ ਤੋਰਦੇ ਆ। ਪੰਜ ਸੱਤ ਸੌ ਰੁਪਈਆ ਦਿੰਨੇ ਆ ਸਾਲ ਛੇ ਮਹੀਨਿਆਂ ਬਾਅਦ ਕਿ ਕਿਸਾਨਾਂ ਦੀ ਗੱਲ ਕਰਦੇ ਆ। ਪਰ ਦੋਸਤੋ, ਪ੍ਰੋਫੈਸਰ ਸਰਜੀਤ ਦੀ ਮਦਦ ਕਰਨੀ, ਇਹ ਗੱਲ ਜੋਗਿੰਦਰ ਸਿੰਘ ਉਗਰਾਹਾਂ ਜ਼ਰੂਰ ਇਹ ਗੱਲ ਨੂੰ ਕਲੀਅਰ ਕਰੇ, ਚਾਹੇ ਵੀਡੀਓ ਪਾ ਕੇ ਕਰੇ, ਚਾਹੇ ਪ੍ਰੈਸ ਦੇ ਵਿੱਚ ਕਰੇ, ਇਹ ਗੱਲ ਦੱਸੇ ਕਿ ਉਹਨੇ ਪ੍ਰੋਫੈਸਰ ਸਰਜੀਤ ਦੀ ਮਦਦ ਕੀਤੀ ਜਾਂ ਨਹੀਂ ਕੀਤੀ। ਜਿਹੜਾ ਕੁਝ ਲੱਖਾ ਸਿਧਾਣਾ ਬੋਲਿਆ, ਫੋਟੋ ਦਿਖਾਈ ਹੈ ਉਹਨੇ ਕਿ ਉਹ ਡੀਸੀ ਨੂੰ ਵੀ ਮਿਲੇ ਜੋਗਿੰਦਰ ਉਗਰਾਹਾਂ ਤੇ ਉਹਦੇ ਸਾਥੀ, ਕਿ ਪ੍ਰੋਫੈਸਰ ਸਰਜੀਤ ਨੂੰ ਨੌਕਰੀ ਤੋਂ ਨਾ ਕੱਢਿਆ ਜਾਵੇ। ਭਾਵ ਉਹਦੀ ਮਦਦ ਵਾਸਤੇ ਡੀਸੀ ਨੂੰ ਵੀ ਮਿਲੇ, ਜਿਹੜਾ ਬੀਸੀ ਵਾਈਸ ਚਾਂਸਲਰ ਹੁੰਦਾ ਹੈ ਯੂਨੀਵਰਸਿਟੀ ਦਾ, ਉਹਨੂੰ ਵੀ ਮਿਲੇ। ਕਹਿੰਦੇ ਆਖਿਆ ਵੀ ਕਿ ਜੇ ਪ੍ਰੋਫੈਸਰ ਸਰਜੀਤ ਨੂੰ ਨੌਕਰੀ ਤੋਂ ਕੱਢਿਆ, ਕੋਈ ਨੁਕਸਾਨ ਕੀਤਾ, ਅਸੀਂ ਆਪਣਾ ਸਾਰਾ ਕੇਡਰ ਲਿਆ ਕੇ ਗੇਟ ਤੇ ਬਹਾ ਦਿਆਂਗੇ, ਸੰਘਰਸ਼ ਕਰਾਂਗੇ। ਇਸ ਤਰ੍ਹਾਂ ਦੀ ਜਿਹੜੀ ਮਦਦ ਕਰਨੀ ਹੈ, ਇਹ ਤੇ ਬੜਾ ਮੰਦਭਾਗਾ ਵਰਤਾਰਾ। ਇਹ ਜੋਗਿੰਦਰ ਸਿੰਘ ਉਗਰਾਹਾਂ ਇਹ ਗੱਲ ਨੂੰ ਕਲੀਅਰ ਕਰੇ ਪ੍ਰੈਸ ਦੇ ਵਿੱਚ ਕਿ ਉਹਨੇ ਪ੍ਰੋਫੈਸਰ ਸਰਜੀਤ ਦੀ ਮਦਦ ਕੀਤੀ ਹੈ ਜਾਂ ਨਹੀਂ ਕੀਤੀ, ਜਾਂ ਫਿਰ ਲੱਖਾ ਸਿਧਾਣਾ ਗਲਤ ਬੋਲਿਆ। ਇਹ ਗੱਲ ਨੂੰ ਕਲੀਅਰ ਕਰੇ, ਵੱਡਾ ਮੁੱਦਾ ਹੈ। ਜੇ ਕਿਸੇ ਪੰਜਾਬ ਦੀ ਨੌਜਵਾਨ ਲੜਕੀ ਦੀ ਜਾਨ ਚਲੀ ਗਈ ਹੈ ਤੇ ਵਿਦਿਆਰਥੀਆਂ ਨੇ ਉੱਥੇ ਰੋਸ ਕੀਤਾ, ਮੈਂ ਖੁਦ ਸੁਣਿਆ, YouTube ਤੇ ਵੀਡੀਓ ਪਈਆਂ, ਪ੍ਰੋਫੈਸਰ ਸਰਜੀਤ ਦੀ ਕੁੱਟਮਾਰ ਤੱਕ ਮਸਲਾ ਗਿਆ। ਫਿਰ ਬੱਚਿਆਂ ਦੇ ਮਗਰ ਤਾਂ ਜੋਗਿੰਦਰ ਉਗਰਾਹਾਂ ਨਹੀਂ ਲੱਗਿਆ, ਪ੍ਰੋਫੈਸਰ ਸਰਜੀਤ ਮਗਰ ਭਾਈ ਕਿਉਂ ਲੱਗ ਗਿਆ? ਇਹਦਾ ਮਤਲਬ ਇਹਨਾਂ ਦੀ ਜਿਹੜੀ ਵਿਚਾਰਧਾਰਾ ਹੈ ਉਹ ਅੰਦਰੋਂ ਜੁੜੀ ਹੋਈ ਹੈ। ਜੁੜੀ ਕੀ ਹੋਈ ਹੈ, ਮੈਂ ਤਾਂ ਇੱਥੋਂ ਤੱਕ ਕਹਿਣਾ ਹੈ ਕਿ ਇਹ ਖੁਦ ਉਹ ਵਿਚਾਰਧਾਰਾ ਦੇ ਬੰਦੇ ਹੈ, ਪੱਕੇ ਕਾਮਰੇਡ ਨੇ। ਕਾਮਰੇਡ ਵੀ ਇੱਕ ਤਾਂ ਉਹ ਧਿਰ ਹੈ ਜਿਹੜੇ ਨਿਰਪੱਖ ਹੋ ਕੇ ਚੱਲਦੇ ਆ, ਕਦੇ ਸਿੱਖ ਵਿਚਾਰਧਾਰਾ ਦੇ ਖਿਲਾਫ ਨਹੀਂ ਹੋਏ। ਬੜੇ ਕਾਮਰੇਡ ਹੋਏ ਐ ਗਦਰ ਮੂਵਮੈਂਟ ਦੇ ਵਿੱਚ, ਜਿਹੜੇ ਗੁਰਸਿੱਖ ਸੀ, ਜਿਹੜੇ ਸਿੱਖ ਸਿੱਖੀ ਨੂੰ ਪਰਨਾਏ ਹੋਏ ਸੀ। ਪਰ ਜਿਹੜੇ ਸੰਤਾਲੀ ਤੋਂ ਬਾਅਦ ਹੋਏ ਆ ਕਾਮਰੇਡ, ਉਹਨਾਂ ਨੇ ਜ਼ਿਆਦਾ ਸਿੱਖ ਵਿਚਾਰਧਾਰਾ ਦਾ ਮਲੀਆਮੇਟ ਕੀਤਾ। ਜਿਵੇਂ ਉੱਨੀ ਸੌ ਚੁਰਾਸੀ ਦਾ ਅਟੈਕ ਹੋਣਾ, ਉਹਦੇ ਵਿੱਚ ਹਰਕਿਸ਼ਨ ਸਿੰਘ ਸਰਜੀਤ ਜਿਹੜਾ ਵੱਡਾ ਲੀਡਰ ਸੀ, ਜਿਹੜਾ ਰੂਸ ਦਾ ਪਾਲਿਆ ਹੋਇਆ ਬੀਬਾ ਪੁੱਤ ਸੀ, ਜਿਹਨੂੰ ਇਹ ਵੀ ਕਹਿੰਦੇ ਆ ਰੂਸ ਚੀਨ ਦਾ, ਕਹਿੰਦੇ ਉਹਦੀ ਇੰਦਰਾ ਗਾਂਧੀ ਨਾਲ ਵੀ ਇੱਕ ਗੱਲ ਸੀ ਤੇ ਸੋਨੀਆ ਗਾਂਧੀ ਨਾਲ ਵੀ ਇੱਕ ਗੱਲ ਸੀ। ਇਹ ਤੇ ਮੈਂ ਖੁਦ ਅੱਖੀਂ ਦੇਖੀ ਹੈ ਜਦੋਂ ਦੋ ਹਜ਼ਾਰ ਚਾਰ ਚ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਬਣਾਇਆ, ਸਾਰਾ ਜਿਹੜਾ ਬੰਨ ਨੂੰ ਬੰਨਿਆ ਸੀ ਹਰਕਿਸ਼ਨ ਸਰਜੀਤ ਨੇ ਬੰਨਿਆ ਸੀ। ਬੜਾ ਸ਼ਾਤਰ ਬੰਦਾ ਸੀ। ਜਿਹੜਾ ਅਟੈਕ ਹੋਇਆ, ਰੂਸ ਤੱਕ ਦੀ ਮਦਦ ਮਿਲੀ ਹੈ ਸਰਕਾਰ ਨੂੰ ਅਟੈਕ ਦੇ ਵਿੱਚ, ਉਹ ਹਰਕਿਸ਼ਨ ਸਰਜੀਤ ਦੇ ਪੈਰੋਂ ਮਿਲੀ ਹੈ। ਉਹਦੇ ਵਿਚਾਰ ਵੀ ਇਹ ਸੀ ਕਿ ਇਹਨਾਂ ਨੂੰ ਖਤਮ ਕੀਤਾ ਜਾਵੇ। ਤੇ ਉਹੀ ਅਠੱਤਰ ਅੱਸੀ ਦੇ ਦੌਰ ਵਿੱਚ ਇੱਕ ਜਥੇਬੰਦੀ ਵੀ ਸੀ ਇਹਨਾਂ ਦੀ, ਪੀ ਐਸ ਯੂ, ਸਾਰਿਆਂ ਨੂੰ ਪਤਾ ਹੈ। ਉਹ ਜਥੇਬੰਦੀ ਕਾਲਜਾਂ ਵਿੱਚ, ਸਕੂਲਾਂ ਵਿੱਚ, ਕਹਿੰਦੇ ਉਦੋਂ ਲਾਲ ਪੱਗਾਂ ਦਾ ਬੜਾ ਰਿਵਾਜ ਹੋ ਗਿਆ ਸੀ। ਉਹਨੂੰ ਜੇ ਠੱਲ ਪਾਈ ਤੇ ਭਾਈ ਅਮਰੀਕ ਸਿੰਘ ਨੇ ਪਾਈ, ਸਿੱਖ ਸਟੂਡੈਂਟ ਫੈਡਰੇਸ਼ਨ ਬਣਾ ਕੇ। ਲਾਲ ਪੱਗਾਂ ਤੋਂ ਉਹਨੇ ਕੇਸਰੀ ਪੱਗਾਂ ਕਰ ਦਿੱਤੀਆਂ, ਨੀਲੀਆਂ ਪੱਗਾਂ ਕਰ ਦਿੱਤੀਆਂ। ਸੰਤ ਜਰਨੈਲ ਸਿੰਘ ਨੇ ਭਾਈ ਅਮਰੀਕ ਸਿੰਘ ਦਾ ਸਾਥ ਦਿੱਤਾ। ਤਾਂ ਕਰਕੇ ਇਹ ਦਬ ਗਏ ਤਾਂ ਗਏ, ਪਰ ਇਹਨਾਂ ਨੇ ਮਨ ਦੇ ਵਿੱਚ ਖੁੰਦਕ ਰੱਖੀ। ਚੁਰਾਸੀ ਦੇ ਅਟੈਕ ਵੇਲੇ ਖੁੰਦਕ ਕੱਢੀ। ਫਿਰ ਚੁਰਾਸੀ ਤੋਂ ਬਾਅਦ ਬਾਨਵੇਂ ਤੱਕ ਦਾ ਦੌਰ, ਉਹਦੇ ਵਿੱਚ ਇਹਨਾਂ ਦੇ ਬਹੁਤੇ ਲੀਡਰਾਂ ਨੇ ਮੁਖਬਰੀਆਂ ਕਰਨੀਆਂ, ਟੌਟਪਣੇ ਕਰਨੇ, ਇਹ ਕੰਮ ਸਿੱਖਾਂ ਦੇ ਖਿਲਾਫ ਕੀਤੇ। ਤੇ ਅੱਜ ਵੀ ਕਈ ਵਿਚਾਰਧਾਰਾ ਚੱਲਦੀਆਂ ਦੋਸਤੋ, ਜਿਵੇਂ ਜੋਗਿੰਦਰ ਉਗਰਾਹਾਂ ਕਦੇ ਬੰਦੀ ਸਿੰਘਾਂ ਦੇ ਵਾਸਤੇ ਬੰਦਾ ਨਹੀਂ ਬੋਲਿਆ। ਇਹਨੇ ਇੱਕ ਪ੍ਰੋਗਰਾਮ ਕੀਤਾ, ਉਹ ਵੀ ਇਹਦੇ ਉੱਤੇ ਦਾਬ ਪੈ ਗਈ ਸੀ ਸਾਰੇ ਪਾਸਿਓਂ। ਕੌਮੀ ਇਨਸਾਫ ਮੋਰਚੇ ਵੇਲੇ ਇਹਨੇ ਕਿਹਾ ਜੀ ਮੈਂ ਤਾਂ ਸਾਰੇ ਕੈਦੀਆਂ ਨੂੰ ਰਿਹਾਈ ਦੀ ਮੰਗ ਕਰਦਾ ਹਾਂ, ਸਾਰੇ ਕੈਦੀਆਂ ਨੂੰ। ਪਰ ਦੋਸਤੋ ਇੱਕ ਇਹਨਾਂ ਨੇ ਪ੍ਰੋਗਰਾਮ ਕੀਤਾ, ਮੁੜ ਕੇ ਨਹੀਂ ਕੀਤਾ। ਕੀ ਭਾਈ ਤੂੰ ਸਾਰੇ ਕੈਦੀ ਰਿਹਾ ਕਰਾ ਲੇ, ਐਡੀ ਵੱਡੀ ਤੇਰੀ ਜਥੇਬੰਦੀ ਹੈ, ਬਰਾਬਰ ਸਰਕਾਰ ਚਲਾਉਣਾ ਹੈ। ਕਈ ਲੋਕ ਤੈਨੂੰ ਬਰਾਬਰ ਦਾ ਸੀਐਮ ਤੱਕ ਕਹਿੰਦੇ ਹੈ ਕਿ ਜਿੰਨੀ ਪਾਵਰ ਸੀਐਮ ਕੋਲੇ ਹੈ ਓਨੀ ਜੋਗਿੰਦਰ ਉਗਰਾਹਾਂ ਕੋਲੇ ਹੈ। ਮੈਂ ਵੀ ਮੰਨਦਾ ਹੈਗੀ ਆ ਤੇਰੇ ਕੋਲੇ ਪਾਵਰ, ਕਿਉਂਕਿ ਲੋਕ ਜੁੜੇ ਹੋਏ ਐ, ਤਾਂ ਕਰਕੇ ਸੀਐਮ ਜਿੰਨੀ ਪਾਵਰ ਭਾਈ ਤੇਰੇ ਕੋਲ ਹੈਗੀ ਹੈ। ਜਦੋਂ ਤੂੰ ਬਰਨਾਲੇ ਰੈਲੀ ਵਿੱਚ ਭਾਈ ਅੰਮ੍ਰਿਤਪਾਲ ਦੇ ਖਿਲਾਫ ਇਸ਼ਾਰਾ ਕੀਤਾ ਸਰਕਾਰ ਨੂੰ, ਤੇ ਨਾਲ ਦੀ ਨਾਲ ਅੰਮ੍ਰਿਤਪਾਲ ਚੱਕਿਆ ਗਿਆ, ਡਿਬਰੂਗੜ੍ਹ ਸਿੱਟਤਾ। ਹੈਗੀ ਆ ਪਾਵਰ, ਪਤਾ ਲੱਗਦਾ। ਤੁਸੀਂ ਦੱਖਣ ਦੇ ਇਨਕਲਾਬੀਆਂ ਵਾਸਤੇ, ਵਿਦਵਾਨਾਂ ਵਾਸਤੇ ਹੱਥ 'ਚ ਫੋਟੋਆਂ ਫੜ ਕੇ ਦਿੱਲੀ ਮੋਰਚੇ ਵਿੱਚ ਇੱਕ ਦਿਨ ਮਨਾਇਆ, ਉਹਨਾਂ ਦੇ ਹੱਕ 'ਚ ਆਵਾਜ਼ ਉਠਾਈ, ਪਰ ਇੱਕ ਵੀ ਫੋਟੋ ਪੰਜਾਬ ਦੇ ਸਿੱਖ ਨੌਜਵਾਨ ਦੀ ਨਹੀਂ ਸੀ। ਇੱਥੋਂ ਪਤਾ ਲੱਗਦਾ ਹੈ ਕਿ ਤੁਹਾਨੂੰ ਅੰਦਰੋਂ ਅਲਰਜੀ ਹੈ ਸਿੱਖ ਵਿਚਾਰਧਾਰਾ ਨਾਲ, ਨਹੀਂ ਤੇ ਤੁਸੀਂ ਸਿੱਖ ਨੌਜਵਾਨਾਂ ਦੀਆਂ ਫੋਟੋਆਂ ਫੜਦੇ। ਹੁਣ ਅੰਮ੍ਰਿਤਪਾਲ ਨੂੰ ਮੈਂ ਜੋਗਿੰਦਰ ਉਗਰਾਹਾਂ ਨੂੰ ਕਹਿਣਾ ਚਾਹੁੰਦਾ, ਅੰਮ੍ਰਿਤਪਾਲ ਨੂੰ ਤਿੰਨ ਸਾਲ ਹੋ ਗਏ ਡਿਬਰੂਗੜ੍ਹ ਬੈਠੇ ਨੂੰ, ਤੁਸੀਂ ਕਿੱਦੇ ਸਰਕਾਰ ਨੂੰ ਮੰਗ ਪੱਤਰ ਦੇਣ ਗਏ ਹੋ? ਕਿੱਦੇ ਸੀਐਮ ਸਾਹਿਬ ਨੂੰ ਮਿਲੇ ਹੋ ਕਿ ਭਾਈ ਉਹਨਾਂ ਪੰਜਾਬ ਦੇ ਪੁੱਤਰਾਂ ਨੂੰ ਪੰਜਾਬ ਦੀਆਂ ਜੇਲ੍ਹਾਂ 'ਚ ਲਿਆ? ਕਿੱਦੇ ਗੱਲ ਕੀਤੀ ਹੈ? ਨਹੀਂ ਗੱਲ ਕੀਤੀ। ਇਸ ਲਈ ਇੱਥੋਂ ਪਤਾ ਲੱਗਦਾ ਹੈ ਕਿ ਤੁਸੀਂ ਸਿੱਖ ਵਿਚਾਰਧਾਰਾ ਨਾਲ, ਸਿੱਖ ਨੌਜਵਾਨਾਂ ਨਾਲ ਖਾਰ ਖਾਂਦੇ ਹੋ ਤੇ ਅੰਦਰੋਂ ਤੁਸੀਂ ਉਹੀ ਜਿਹੜਾ ਪੱਕੇ ਕਾਮਰੇਡ ਸਿੱਖ ਵਿਰੋਧੀ ਕਹਿ ਦਿਆਂ ਮੈਂ, ਪੱਕੇ ਕਾਮਰੇਡ ਨਹੀਂ, ਮਾਫ ਕਰਨਾ, ਪੱਕੇ ਕਾਮਰੇਡ ਉਹ ਹੈ ਜਿਹੜੇ ਸਰਬੱਤ ਦੇ ਭਲੇ ਤੇ ਚੱਲਦੇ ਆ, ਗਰੀਬਾਂ ਮਜਲੂਮਾਂ ਦੀ ਬਾਂਹ ਫੜਦੇ ਆ, ਦੱਬੇ ਕੁਚਲਿਆਂ ਦੀ ਆਵਾਜ਼ ਚੁੱਕਦੇ ਆ, ਉਹ ਹੈ। ਪਰ ਜਿਹੜੇ ਸਿੱਖ ਵਿਚਾਰਧਾਰਾ ਦਾ ਵਿਰੋਧ ਕਰਦੇ ਆ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ, ਉਹ ਕੁਝ ਕੁ ਬੰਦੇ ਆ, ਇਹਨਾਂ ਨੂੰ ਇਹ ਗੱਲਾਂ ਸਪਸ਼ਟ ਕਰ ਦੇਣੀਆਂ ਚਾਹੀਦੀਆਂ ਕਿ ਕਿਉਂ ਨਹੀਂ ਇਹ ਬੰਦੀ ਸਿੰਘਾਂ ਵਾਸਤੇ ਬੋਲਦੇ, ਕਿਉਂ ਨਹੀਂ ਅੰਮ੍ਰਿਤਪਾਲ ਵਾਸਤੇ ਬੋਲੇ। ਆ ਹੁਣ ਰਾਜੋਆਣੇ ਦੀ ਫਾਂਸੀ ਦੀ ਗੱਲ ਚੱਲ ਰਹੀ ਹੈ, ਦਿੱਲੀ ਸਰਕਾਰ ਉਹਨੂੰ ਟੰਗਣਾ ਚਾਹੁੰਦੀ ਹੈ, ਉਹਨੂੰ ਟੰਗ ਕੇ ਜਿਵੇਂ ਚੁਰਾਸੀ ਚ ਸਾਰੇ ਦੇਸ਼ ਦੀਆਂ ਵੋਟਾਂ ਲਈਆਂ ਸੀ, ਲੈਣਾ ਚਾਹੁੰਦੀ ਹੈ। ਕਿਉਂ ਨਹੀਂ ਜੋਗਿੰਦਰ ਉਗਰਾਹਾਂ ਦਾ ਕੋਈ ਬਿਆਨ ਆਇਆ? ਪੰਦਰਾਂ ਦਿਨ ਹੋ ਗਏ ਗੱਲ ਚੱਲਦੀ ਨੂੰ ਕਿ ਰਾਜੋਆਣਾ ਨੂੰ ਫਾਂਸੀ ਲਾਈ ਜਾ ਸਕਦੀ ਹੈ। ਕਿਉਂ ਨਹੀਂ ਇਹਨਾਂ ਨੇ ਕੋਈ ਚੇਤਾਵਨੀ ਦਿੱਤੀ ਦਿੱਲੀ ਨੂੰ? ਇੱਥੋਂ ਸ਼ੱਕ ਹੁੰਦਾ ਹੈ ਕਿ ਇਹਨਾਂ ਦੀ ਜਿਹੜੀ ਵਿਚਾਰਧਾਰਾ ਹੈ ਉਹ ਕੁਝ ਹੱਦ ਤੱਕ ਸਿੱਖ ਵਿਰੋਧੀ ਹੈ। ਕੁਝ ਭੋਲੇ ਭਾਲੇ ਸਿੱਖ ਇਹਨਾਂ ਦੀਆਂ ਵੀਡੀਓ ਪਾਉਂਦੇ ਆ, ਚੋਲਿਆਂ ਵਾਲੇ ਜਿਹੜੇ ਇਹਨਾਂ ਦੇ ਨਾਲ ਜਾਂਦੇ ਆ, ਸਿੱਖ ਜਾਂਦੇ ਆ, ਉਹਨਾਂ ਤੋਂ ਵੀਡੀਓ ਪਵਾ ਦਿੰਦੇ ਆ ਕਿ ਅਸੀਂ ਵੀ ਇਹਨਾਂ ਦੀ ਜਥੇਬੰਦੀ 'ਚ ਕੰਮ ਕਰਦੇ ਆ। ਭਾਈ ਸਿੰਘੋ ਜੀ ਸਦਕੇ ਕਰੋ, ਤੁਹਾਡੀ ਮਰਜ਼ੀ ਹੈ, ਪਰ ਤੁਸੀਂ ਇਹ ਸਿੱਖ ਮੰਗਾਂ ਵਾਸਤੇ ਕਦੇ ਆਪਣੇ ਪ੍ਰਧਾਨ ਨੂੰ ਕਦੇ ਤੇ ਪਿਆਰ ਨਾਲ ਹੀ ਕਹਿ ਦਿਆ ਕਰੋ ਕਿ ਪ੍ਰਧਾਨ ਜੀ, ਆ ਸਿੱਖ ਨੌਜਵਾਨਾਂ ਦੀਆਂ ਜ਼ਿੰਦਗੀਆਂ ਲੰਘ ਗਈਆਂ ਜੇਲ੍ਹਾਂ ਵਿੱਚ, ਕਦੇ ਤੇ ਇਹਨਾਂ ਦੀ ਗੱਲ ਕਰ ਲਾ, ਕਦੇ ਤੇ ਕੋਈ ਮੋਰਚਾ ਲਾ ਲਾ। ਨਹੀਂ ਲਾਉਂਗੇ।
ਕਿਉਂਕਿ ਭੋਲੇ ਭਾਲੇ ਆ ਸਾਡੇ ਵੀਰ, ਨਹੀਂ ਇੰਨਾ ਇਤਿਹਾਸ ਪੜ੍ਹਿਆ, ਨਹੀਂ ਉਹਨਾਂ ਨੇ ਵਿਚਾਰਧਾਰਾ ਪੜ੍ਹੀਆਂ ਕਿ ਕਿਵੇਂ ਇਹ ਵੱਡੇ ਵੱਡੇ ਜਿਹੜੇ ਸਰਕਾਰਾਂ ਦੇ ਹੱਥ ਠੋਕੇ ਹੁੰਦੇ ਆ, ਸੰਦ ਹੁੰਦੇ ਆ, ਬਣ ਕੇ ਚੱਲਦੇ ਆ। ਬੜਾ ਮੰਦਭਾਗਾ। ਲੱਖੇ ਦੀ ਜਦੋਂ ਵੀਡੀਓ ਮੈਂ ਸੁਣੀ ਕਿ ਕਿਵੇਂ ਜਿਹੜਾ ਸਰਜੀਤ ਹੈ ਪ੍ਰੋਫੈਸਰ, ਉਹਦੀ ਮਦਦ ਕਰਨ ਗਏ ਉਗਰਾਹਾਂ ਸਾਹਿਬ ਤੇ ਉਹਦੇ ਨਾਲ ਕੌਣ ਸੀ, ਇਹਨਾਂ ਨੂੰ ਸਪਸ਼ਟ ਕਰਨਾ ਚਾਹੀਦਾ ਕਿ ਇਹਨਾਂ ਨੇ ਕਿਉਂ ਮਦਦ ਕਰੀ ਜਾਂ ਨਹੀਂ ਕੀਤੀ। ਝੂਠੀ ਗੱਲ ਹੈ। ਮੈਂ ਉਡੀਕ ਕਰੂੰਗਾ, ਓਨਾ ਚਿਰ ਦੂਜੀ ਵੀਡੀਓ ਨਹੀਂ ਪਾਵਾਂਗਾ ਕਿ ਕੋਈ ਜਵਾਬ ਆਵੇਗਾ। ਇੰਨੀਆਂ ਕੁ ਵਿਚਾਰਾਂ ਸੀ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।